ਨਮੋਸ਼ੀ ਦੀ ਗੱਲ ਆਪਾਂ ਨੂੰ ਇਹ ਝੱਲਣੀ ਪੈਂਦੀ ਹੈ। ਦੋ ਮਾਰਚ ਦਾ ਜਿਹੜਾ ਧਰਨਾ ਸੀ, ਆਪਾਂ ਨੂੰ ਪੰਜ ਮਿੰਟ ਪੰਜ ਤਰੀਕ ਦੀ ਮੀਟਿੰਗ ਦਿੱਤੀ ਗਈ ਸਬ ਕਮੇਟੀ ਨਾਲ। ਤਾਂ ਦੁੱਖ ਦੀ ਗੱਲ ਹੈ, ਮੰਤਰੀਆਂ ਕੋਲ ਆਪਣੇ ਲਈ ਟਾਈਮ ਨਹੀਂ ਹੈਗਾ। ਆਸੇ-ਪਾਸੇ ਧਰਨਾ ਚੁਕਾਉਣਾ ਹੋਵੇ ਜਾਂ ਕਿਤੇ ਕਿਸਾਨਾਂ ਦਾ ਧਰਨਾ ਚੁਕਾਉਣਾ ਹੋਵੇ ਤਾਂ ਇਹ ਇੱਕ ਘੰਟਾ ਨਹੀਂ ਲਾਉਂਦੇ। ਰਾਤ ਨੂੰ ਟਰਾਲੀਆਂ ਦੇਖੀਆਂ ਹੋਣੀਆਂ ਤੁਸੀਂ ਕਿਵੇਂ ਐਮਐਲਆਂ ਦੇ ਘਰੇ ਪਹੁੰਚਾਈਆਂ ਗਈਆਂ। ਕੀ ਹਾਲ ਹੈ ਝਾੜੂ ਵਾਲਿਆਂ ਦਾ, ਤੁਸੀਂ ਖੁਦ ਵੇਖ ਲਿਆ। ਇਹਨਾਂ ਦੇ ਪੱਲੇ ਕੁਛ ਨਹੀਂ ਰਹਿ ਚੁੱਕਿਆ। ਇਹ ਆਪਣੇ ਤੋਂ ਹੁਣ ਭੱਜਦੇ ਐ, ਇਹ ਹੁਣ ਲੁੱਟਣ ਤੇ ਲੱਗੇ ਹੋਏ ਐ। ਇਹਨਾਂ ਦੇ ਬਾਨਵੇਂ ਤੋਂ ਛਿਆਨਵੇਂ ਬਣੇ ਜਿਹੜੇ ਐਮਐਲਏ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿ ਚੁੱਕਿਆ। ਇਹਨਾਂ ਨੇ ਵਿਉਂਤ ਬਣਾ ਲਈ ਹੈ ਵੀ ਜਿੰਨੇ ਵੀ ਆਪਾਂ ਐਮਐਲਏ ਆ ਤਾਂ ਤੁਸੀਂ ਆਪਦਾ ਜਿਹੜਾ ਲੁੱਟਣ ਵਾਲਾ ਕੰਮ ਸ਼ੁਰੂ ਕਰ ਦਿਓ। ਹੁਣ ਤੁਹਾਡੇ ਕੋਲ ਸਮਾਂ ਰਹਿ ਗਿਆ ਡੇਢ ਸਾਲ, ਤੁਸੀਂ ਆਪਦਾ ਘਰ ਬਣਾਉਣਾ ਘਰ ਬਣਾ ਲਓ, ਗੱਡੀਆਂ ਲੈਣੀਆਂ ਲੈਂਡ ਕਰੂਜ਼ਰ ਘਰ ਬਣਾ ਲਓ। ਤਾਂ ਵੇਖੋ ਤੁਸੀਂ ਪਿਛਲੇ ਦਿਨੀ ਤੀਹ ਲੱਖ ਵਾਲਾ ਵੀ ਤੁਸੀਂ ਮਸਲਾ ਵੇਖਿਆ। ਤਾਂ ਇਹ ਤੁਸੀਂ ਲਗਾਤਾਰ ਇਹਨਾਂ ਦਾ ਵੇਖ ਰਹੇ ਹੋ ਜਲੂਸ ਨਿਕਲ ਰਿਹਾ ਹੈ। ਕੋਈ ਵੀਡੀਓ ਬਣਾ ਰਿਹਾ, ਕੋਈ ਆਡੀਓ ਬਣਾ ਰਿਹਾ। ਆਡੀਓ ਦੇ ਵਿੱਚ ਬਲਕਾਰ ਸਿੰਘ ਸਿੱਧੂ ਐਮਐਲਏ ਕੀ ਕਹਿ ਰਿਹਾ? ਕਹਿੰਦਾ ਵਰਕਰ ਮੇਰੇ ਕੋਲ ਆਪਣੀਆਂ ਘਰ ਵਾਲੀਆਂ ਛੱਡ ਕੇ ਜਾਂਦੇ ਨੇ, ਤਾਂ ਮੈਂ ਜਿਹੜੇ ਝਾੜੂ ਵਾਲੇ ਵਰਕਰ ਹੈ ਆ ਤੁਹਾਡੀ ਤੋਹੀਨ ਹੈ, ਤੁਸੀਂ ਅਜੇ ਇਹਨਾਂ ਨਾਲ ਲਮਕੇ ਹੋਏ ਹੋ। ਤਾਂ ਪਿਛਲੀਆਂ ਸਰਕਾਰਾਂ ਜ਼ਰੂਰ ਆਪਣਾ ਜਲੂਸ ਕੱਢਦੀਆਂ ਸੀ, ਪਰ ਇਸ ਤੋਂ ਮਾੜਾ ਜਲੂਸ ਕਦੇ ਨਹੀਂ ਵੇਖਿਆ। ਇਹਨਾਂ ਦਾ ਕਿਵੇਂ ਜਲੂਸ ਆਪਣਾ ਕੱਢਣ ਲੱਗੇ ਹੋਏ ਹੈ। ਤਾਂ ਸਾਥੀਓ, ਇਹ ਸਰਕਾਰ ਬਿਲਕੁਲ ਨਖਿੱਧ ਹੈ, ਆਪਾਂ ਨੂੰ ਕਿਵੇਂ ਭਜਾ ਭਜਾ ਕੇ ਕੁੱਟਦੀ ਹੈ। ਦੋ ਤਰੀਕ ਤੁਸੀਂ ਵੇਖਿਆ, ਹੁਣ ਤੁਸੀਂ ਵੇਖਿਆ ਕਿਵੇਂ ਆਪਣੀਆਂ ਭੈਣਾਂ ਦੀਆਂ ਚੁੰਨੀਆਂ ਪਾੜਨ ਨੂੰ ਕਿੱਥੇ ਤੱਕ ਇਹਨਾਂ ਪ੍ਰਸ਼ਾਸਨ ਵੀ ਮਾੜਾ ਮੋਟਾ ਸ਼ਰਮ ਨਹੀਂ ਕਰਦਾ ਵੀ ਵੇਖੋ ਆਪ ਧੀਆਂ ਭੈਣਾਂ ਹੁੰਦੀਆਂ, ਜੇ ਤੁਸੀਂ ਅਸੀਂ ਆਪਣੇ ਰੁਜ਼ਗਾਰ ਲਈ ਇੱਥੇ ਪਹੁੰਚੇ ਹਾਂ, ਜੇ ਤੁਸੀਂ ਥੋੜਾ ਬਹੁਤਾ ਸ਼ਰਮ ਕਰ ਲਓ, ਸਾਡੀ ਵੀ ਮੰਗ ਹੈ, ਸਾਡੀ ਮੰਗ ਪੂਰੀ ਹੋ ਜੇ, ਅਸੀਂ ਆਪਾਂ ਇੱਥੇ ਰੁਜ਼ਗਾਰ ਲੈਣ ਥੋੜੀ ਆਵਾਂਗੇ। ਸਾਡੀਆਂ ਮਾਸਟਰ ਕੇਡਰ ਦੀਆਂ ਮੰਗਾਂ ਹੈ, ਲੈਕਚਰਰ ਦੀਆਂ ਮੰਗਾਂ ਹੈ। ਪੰਜਾਬ ਵਿੱਚ ਵੱਡੇ ਪੱਧਰ ਤੇ ਲੈਕਚਰਰ ਦੀਆਂ ਅਸਾਮੀਆਂ ਖਾਲੀ ਹੈ, ਹਾਲੇ ਤੱਕ ਨਹੀਂ ਦਿੱਤੀਆਂ ਗਈਆਂ। ਮਾਸਟਰ ਕੇਡਰ ਦੀਆਂ ਚੌਦਾਂ ਤੋਂ ਪੰਦਰਾਂ ਹਜ਼ਾਰ ਅਸਾਮੀਆਂ ਖਾਲੀ ਹੈ, ਉਹ ਹਾਲੇ ਤੱਕ ਐਡਵਰਟਾਈਜ਼ਮੈਂਟ ਜਾਰੀ ਨਹੀਂ ਕੀਤਾ ਗਿਆ। ਸਾਥੀਓ, ਤੁਸੀਂ ਲਗਾਤਾਰ ਬਣਾ ਕੇ ਰੱਖਿਓ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਚੁੱਕਣਗੇ। ਇਹਨਾਂ ਦਾ ਜਿਹੜਾ ਜਲੂਸ ਜਦੋਂ ਨਿਕਲਣਾ ਸ਼ੁਰੂ ਹੋਇਆ ਤਾਂ ਸਾਥੀਓ ਇਹ ਸਰਕਾਰ ਆਪਣੇ ਆਪ ਝੁਕਦੀ ਨਜ਼ਰ ਆਏਗੀ, ਆਪਾਂ ਨੂੰ ਮਾਸਟਰ ਕੇਡਰ ਦੀਆਂ ਮੰਗਾਂ ਦੇ ਹੱਲ ਕਰਦੀ ਨਜ਼ਰ ਆਏਗੀ। ਕਿਉਂਕਿ ਜਦੋਂ ਤੱਕ ਆਪਾਂ ਵੱਡੇ ਇਕੱਠ ਵੱਲ ਨਾ ਵਧੇ, ਠੀਕ ਹੈ, ਪਿਛਲੀ ਵਾਰੀ ਆਪਾਂ ਚਾਰ ਪੰਜ ਸੌ ਸਾਥੀਆਂ ਨੇ ਇੱਥੇ ਜਿਹੜਾ ਇਕੱਠ ਵਿਖਾਇਆ ਸੀ, ਸਾਥੀਓ ਇਸ ਵਾਰ ਵੀ ਬਹੁਤ ਵਧੀਆ ਇਕੱਠ ਹੈ, ਪਰ ਹੌਲੀ ਹੌਲੀ ਜਦੋਂ ਤੱਕ ਆਪਾਂ ਵੱਡੇ ਇਕੱਠ ਵੱਲ ਨਾ ਵਧੇ ਤਾਂ ਸਾਥੀਓ ਇਸੇ ਤਰ੍ਹਾਂ ਆਪਾਂ ਨੂੰ ਮੀਟਿੰਗਾਂ ਮਿਲਦੀਆਂ ਰਹਿਣਗੀਆਂ, ਆਪਾਂ ਨੂੰ ਲੋਲੀਪੌਪ ਮਿਲਦੇ ਰਹਿਣਗੇ। ਆਪਾਂ ਉਸੇ ਤਰ੍ਹਾਂ ਅੱਠ ਤਰੀਕ ਨੂੰ ਜਾਵਾਂਗੇ, ਮੀਟਿੰਗ ਕਰਕੇ ਆਵਾਂਗੇ, ਬਾਹਰੋਂ ਆ ਕੇ ਕਹਿ ਦਾਂਗੇ ਵੀ ਬੇਸਿੱਟਾ ਰਹੀ ਹੈ, ਤੁਸੀਂ ਹੁਣ ਫਿਰ ਜਾਓ ਘਰਾਂ 'ਚ, ਇਸੇ ਤਰ੍ਹਾਂ ਤੁਸੀਂ ਸਾਰਿਆਂ ਨੂੰ ਮੈਸੇਜ ਲਗਾਓ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਿਰ ਇੱਕ ਵੱਡੇ ਕਾਫਲੇ ਵੱਲ ਨਿਕਲੀਏ। ਜਦੋਂ ਤੱਕ ਇਹ ਸਰਕਾਰ ਦਾ ਜਲੂਸ ਨਾ ਨਿਕਲਾ ਜਾਂ ਆਪਾਂ ਵੱਡੇ ਕਿਸੇ ਰੋਡ ਜਾਮ ਨਾ ਕੀਤਾ, ਉਦੋਂ ਤੱਕ ਇਹ ਸਰਕਾਰ ਝੁਕੇਗੀ ਨਹੀਂ। ਜਦੋਂ ਤੱਕ ਆਪਾਂ ਕਿਸੇ ਮੰਤਰੀ ਦਾ ਘਰ ਨਾ ਘੇਰਿਆ ਜਾਂ ਐਮਐਲਏ ਦਾ ਘਰ ਨਾ ਘੇਰਿਆ ਜਾਂ ਘਰਾਂ ਦੇ ਵਿੱਚ ਆਪਾਂ ਪਿੰਡਾਂ 'ਚ ਵੜਨੋਂ ਇਹਨਾਂ ਦਾ ਅ, ਜਲੂਸ ਨਾ ਕੱਢਿਆ, ਉਦੋਂ ਤੱਕ ਇਹ ਸਰਕਾਰ ਬਿਲਕੁਲ ਨਖਿੱਧ ਹੈ। ਤੁਸੀਂ ਪਿੰਡਾਂ 'ਚ ਵੇਖਿਓ ਤਾਂ ਇਹਨਾਂ ਦਾ ਜਿਹੜਾ ਵਰਕਰ ਹੈ, ਉਹਨਾਂ ਦੀ ਕੋਈ ਔਕਾਤ ਨਹੀਂ ਗੀ ਇਸ ਟਾਈਮ ਪੰਜਾਬ ਦੇ ਵਿੱਚ। ਇਹਨਾਂ ਦੀ ਬਿਲਕੁਲ ਪ- ਇਸ ਟਾਈਮ ਪ੍ਰਸ਼ਾਸਨ ਦੇ ਸਹਾਰੇ ਚੱਲ ਰਿਹਾ ਹੈ। ਇਹਨਾਂ ਦੇ ਪ੍ਰਸ਼ਾਸਨ ਸਾਥ ਦੇਣਾ ਛੱਡ ਜੇ ਤਾਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਜੁੱਤੀਆਂ ਪੈਣਗੀਆਂ। ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਜਿਹੜਾ ਜਲੂਸ ਹੈ, ਬਹੁਤ ਜਲਦ ਨਿਕਲੇਗਾ। ਤਾਂ ਸਾਥੀਓ, ਤੁਸੀਂ ਇਸੇ ਤਰ੍ਹਾਂ ਲਗਾਤਾਰ ਬਣਾਈ ਰੱਖੋ। ਬਹੁਤ ਸਾਥੀ ਤਾਂ ਤੇ ਇਸੇ ਤਰ੍ਹਾਂ ਤੁਸੀਂ ਬਣਾ ਕੇ ਰੱਖਿਓ। ਤਾਂ ਸਾਥੀ ਜਿਹੜੇ ਪਹੁੰਚੇ ਹੈ, ਅ, ਲਗਾਤਾਰ ਜਿਹੜੀ ਬਣਾ ਕੇ ਰੱਖੀ ਹੈ। ਤਾਂ ਸਾਥੀਓ, ਮੈਂ ਤੁਹਾਡਾ ਧੰਨਵਾਦ।